ਦਿੱਲੀ ਪਾਣੀ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ 'ਚ ਹਿਮਾਚਲ ਨੇ U-Turn ਲਿਆ ਏ। ਰਾਜਧਾਨੀ 'ਚ ਪਾਣੀ ਦੀ ਵੱਡੀ ਕਿੱਲਤ ਦਰਮਿਆਨ ਹਿਮਾਚਲ ਪ੍ਰਦੇਸ਼ ਨੇ ਸੁਪਰੀਮ ਕੋਰਟ 'ਚ U-Turn ਲੈਂਦਿਆਂ ਸਾਫ਼ ਕਰ ਦਿੱਤਾ ਕਿ ਉਹਨਾਂ ਕੋਲ ਦਿੱਲੀ ਵਾਸਤੇ ਛੱਡਣ ਲਈ ਵਾਧੂ ਪਾਣੀ ਨਹੀਂ ਹੈ। ਹਿਮਾਚਲ ਦੇ ਇਸ ਦਾਅਵੇ ਮਗਰੋਂ ਸੁਪਰੀਮ ਕੋਰਟ ਨੇ ਦਿੱਲੀ ਸਰਕਾਰ ਨੂੰ ਅਪਰ ਯਮੁਨਾ ਰਿਵਰ ਬੋਰਡ ਤੱਕ ਪਹੁੰਚ ਕਰਨ ਦੀ ਗੱਲ ਕਹੀ ਹੈ। ਜਸਟਿਸ ਪ੍ਰਸ਼ਾਂਤ ਕੁਮਾਰ ਮਿਸ਼ਰਾ ਤੇ ਜਸਟਿਸ ਪ੍ਰਸੰਨਾ ਬੀ ਵਰਾਲੇ ਦੇ ਬੈਂਚ ਨੇ ਦਿੱਲੀ ਸਰਕਾਰ ਨੂੰ ਕਿਹਾ ਕਿ ਉਹ ਕੌਮੀ ਰਾਜਧਾਨੀ ਲਈ ਪਾਣੀ ਦੀ ਮੰਗ ਨੂੰ ਲੈ ਕੇ ਮਾਨਵੀ ਆਧਾਰ ਤੇ UYRB ਕੋਲ ਅਰਜ਼ੀ ਦਾਇਰ ਕਰਨ। ਜਾਣਕਾਰੀ ਹੈ ਕਿ ਸੁਪਰੀਮ ਕੋਰਟ ਨੇ 6 ਜੂਨ ਨੂੰ ਜਾਰੀ ਹੁਕਮਾਂ 'ਚ ਹਿਮਾਚਲ ਪ੍ਰਦੇਸ਼ ਨੂੰ 136 ਕਿਊਸਿਕ ਵਾਧੂ ਪਾਣੀ ਛੱਡਣ ਲਈ ਕਿਹਾ ਸੀ। ਉਦੋਂ ਹਿਮਾਚਲ ਪ੍ਰਦੇਸ਼ ਨੇ ਗੱਲ ਮੰਨ ਲਈ ਸੀ, ਪਰ ਹੁਣ ਉਹ ਆਪਣੀ ਗੱਲ ਤੋਂ ਪਿੱਛੇ ਹਟ ਰਹੇ ਨੇ, ਜਿਸ ਤੇ ਬੈਂਚ ਨੇ ਕਿਹਾ ਕਿ ਸੂਬਿਆਂ ਦਰਮਿਆਨ ਪਾਣੀ ਦੀ ਸਾਂਝ ਵੰਡ ਦਾ ਮਸਲਾ ਬੜਾ ਪੇਚੀਦਾ ਤੇ ਸੰਵੇਦਨਸ਼ੀਲ ਹੈ। ਕੋਰਟ ਇਸ ਮਾਮਲੇ ਤੇ ਅੰਤਰਿਮ ਆਧਾਰ ਤੇ ਫੈਸਲਾ ਲੈਣ ਲਈ ਤਕਨੀਕੀ ਮਾਹਿਰ ਨਹੀਂ ਹੈ। ਇਹ ਮਸਲਾ UYRB ਤੇ ਛੱਡਿਆ ਜਾਂਦਾ ਹੈ, ਜੋ 1994 ਚ ਸਬੰਧਤ ਧਿਰਾਂ ਦਰਮਿਆਨ ਮੈਮੋਰੰਡਮ ਆਫ ਅੰਡਰਸਟੈਂਡਿੰਗ ਦੇ ਆਧਾਰ ਤੇ ਹੋਏ ਸਮਝੌਤੇ ਤਹਿਤ ਹੋਂਦ 'ਚ ਆਈ ਸੀ। ਬੈਂਚ ਨੇ ਦਿੱਲੀ ਸਰਕਾਰ ਵੱਲੋਂ ਦਾਇਰ ਪਟੀਸ਼ਨ ਦਾ ਨਿਬੇੜਾ ਕਰਦਿਆਂ ਕਿਹਾ ਕਿਉਂ ਜੋ UYRB ਮਾਨਵੀ ਆਧਾਰ ਤੇ 150 ਕਿਊਸਿਕ ਵਾਧੂ ਪਾਣੀ ਦੀ ਸਪਲਾਈ ਸੰਬੰਧੀ ਦਿੱਲੀ ਸਰਕਾਰ ਨੂੰ ਅਰਜ਼ੀ ਦਾਇਰ ਕਰਨ ਬਾਰੇ ਪਹਿਲਾਂ ਹੀ ਹਦਾਇਤ ਦੇ ਚੁੱਕਾ ਹੈ, ਜੇ ਇਹ ਅਰਜ਼ੀ ਅਜੇ ਤੱਕ ਦਾਖਲ ਨਹੀਂ ਕੀਤੀ ਤਾਂ ਕੀਤੀ ਜਾਵੇ। ਇਸ ਮਗਰੋਂ ਬੋਰਡ ਵੱਲੋਂ ਅੱਜ ਬੈਠਕ ਸੱਦ ਕੇ ਜਲਦੀ ਹੀ ਇਸ ਬਾਰੇ ਫੈਸਲਾ ਲਿਆ ਜਾਵੇਗਾ। ਆਪ ਸਰਕਾਰ ਨੇ ਇੱਕ ਹਲਫਨਾਮੇ ਰਾਹੀਂ ਦਾਅਵਾ ਕੀਤਾ ਕਿ ਟੈਂਕਰ ਮਾਫੀਆ ਦਿੱਲੀ 'ਚ ਨਹੀਂ ਬਲਕਿ ਯਮੁਨਾ ਪਾਰ ਹਰਿਆਣੇ ਵਾਲੇ ਪਾਸੇ ਸਰਗਰਮ ਹੈ ਅਤੇ ਉਹ ਪਾਸਾ ਦਿੱਲੀ ਜਲ ਬੋਰਡ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਕਿਉਂਕਿ ਕੋਰਟ ਦੇ ਵੱਲੋਂ ਦਿੱਲੀ ਸਰਕਾਰ ਨੂੰ ਪੁੱਛਿਆ ਗਿਆ ਸੀ ਕਿ ਦਿੱਲੀ ਸਰਕਾਰ ਨੇ ਟੈਂਕਰ ਮਾਫੀਏ ਨੂੰ ਰੋਕਣ ਦੇ ਲਈ ਕੀ ਕੀਤਾ ਤੇ ਜੇਕਰ ਦਿੱਲੀ ਨੂੰ ਪਹਿਲਾਂ ਹੀ ਪਤਾ ਸੀ ਕਿ ਗਰਮੀਆਂ ਦੇ ਮੌਸਮ 'ਚ ਪਾਣੀ ਦੀ ਕਿੱਲਤ ਹੋ ਜਾਂਦੀ ਹੈ ਤਾਂ ਉਹਨਾਂ ਪਾਣੀ ਬਚਾਉਣ ਦੇ ਲਈ ਤੇ ਟੈਂਕਰ ਮਾਫੀਆ ਤੇ ਕਾਬੂ ਪਾਉਣ ਲਈ ਕਿਹੜੇ ਕਦਮ ਚੁੱਕੇ। ਇਸ ਮਾਮਲੇ ਨੂੰ ਲੈ ਕੇ ਕੋਰਟ ਨੇ ਹਲਫਨਾਮਾ ਜਿਹੜਾ ਉਹ ਦਾਇਰ ਕਰਨ ਦੀ ਗੱਲ ਕਹੀ ਸੀ, ਜਿਸ ਦੇ ਉੱਤੇ ਦਿੱਲੀ ਸਰਕਾਰ ਨੇ ਕਿਹਾ ਕਿ ਟੈਂਕਰ ਮਾਫੀਆ ਦਿੱਲੀ 'ਚ ਨਹੀਂ ਬਲਕਿ ਯਮੁਨਾ ਪਾਰ ਹਰਿਆਣੇ ਵਾਲੇ ਪਾਸੇ ਸਰਗਰਮ ਹੈ, ਉਹ ਪਾਸਾ ਦਿੱਲੀ ਜਲ ਬੋਰਡ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਤੇ ਪਹਿਲਾਂ ਹਿਮਾਚਲ ਨੇ ਦਿੱਲੀ ਨੂੰ ਪਾਣੀ ਦੇਣ ਦੀ ਗੱਲ ਮੰਨੀ ਸੀ, ਪਰ ਹੁਣ ਹਿਮਾਚਲ ਆਪਣੀ ਗੱਲ ਤੋਂ ਪਿੱਛੇ ਹੋ ਗਿਆ, ਜਿਸ ਤੋਂ ਬਾਅਦ ਕੋਰਟ ਨੇ ਹੁਣ ਦਿੱਲੀ ਨੂੰ ਕਿਹਾ ਕਿ ਦਿੱਲੀ UYRB ਦੇ ਕੋਲ ਅਰਜ਼ੀ ਦਾਇਰ ਕਰਨ ਤੇ ਉਹੀ ਉਹਨਾਂ ਦੇ ਮਸਲੇ ਦਾ ਹੱਲ ਕਰ ਸਕਦੇ ਨੇ। ਕੋਰਟ ਸੂਬਿਆਂ ਦਰਮਿਆਨ ਪਾਣੀ ਦੀ ਸਾਂਝ ਵੰਡ ਦੇ ਮਸਲੇ ਤੇ ਕੋਈ ਵੀ ਫੈਸਲਾ ਨਹੀਂ ਸੁਣਾ ਸਕਦਾ।